ਸ਼ਹਿਰ ਫਗਵਾੜਾ ਵਿੱਚ ਹੁਸ਼ਿਆਰਪੁਰ ਰੋਡ ਤੇ ਕੂੜੇ ਵਿੱਚ ਸੁੱਟੀ ਧਾਰਮਿਕ ਸਮੱਗਰੀ ਦੇ ਮਾਮਲੇ ਨੇ ਉਦੋਂ ਇੱਕ ਨਵਾਂ ਮੋੜ ਲਿਆ, ਜਦੋਂ ਪਤਾ ਚੱਲਿਆ ਕਿ ਧਾਰਮਿਕ ਸਮੱਗਰੀ ਫਗਵਾੜਾ ਦੀ ਇੱਕ ਮੰਦਿਰ ਕਮੇਟੀ ਦੇ ਸੇਵਾਦਾਰ ਵੱਲੋਂ ਕੂੜੇ ਵਿੱਚ ਸੁੱਟੀ ਗਈ ਹੈ ਅਤੇ ਸ਼ਿਵ ਸੈਨਾ ਬਾਲ ਠਾਕਰੇ ਦੇ ਕਮਲ ਸਰੋਜ ਨੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ ਹੈ। ਪਰ ਜਿਸ ਮੰਦਿਰ ਦੇ ਸੇਵਾਦਾਰ ਅਤੇ ਕਮੇਟੀ ਵੱਲੋਂ ਇਸ ਘਟਨਾ ਨੂੰ ਲੈ ਕੇ ਮਾਫੀ ਵੀ ਮੰਗੀ ਹੈ। ਦੱਸਿਆ ਨਹੀਂ ਗਿਆ ਕਿ ਕਮਲ ਸਰੋਜ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਫਿਰ ਤੋਂ ਕੋਈ ਮੰਦਿਰ ਕਮੇਟੀ ਇਸ ਤਰ੍ਹਾਂ ਦੀ ਗਲਤੀ ਦੁਹਰਾਉਂਦੀ ਹੈ ਤਾਂ ਕੋਈ ਮੁਆਫੀ ਨਹੀਂ ਦਿੱਤੀ ਜਾਵੇਗੀ। ਇੱਥੇ ਵਰਣਨਯੋਗ ਹੈ ਕਿ ਹੁਸ਼ਿਆਰਪੁਰ ਰੋਡ ਤੇ ਕੂੜੇ ਦੇ ਢੇਰ ਤੇ ਧਾਰਮਿਕ ਸਮੱਗਰੀ ਨੂੰ ਸੁੱਟਿਆ ਗਿਆ ਸੀ ਅਤੇ ਹਿੰਦੂ ਸਮਾਜ ਵਿੱਚ ਭਾਰੀ ਰੋਸ ਪਾਇਆ ਗਿਆ ਸੀ। ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। ਫਗਵਾੜਾ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ, ਹਰੀਸ਼ ਭੰਡਾਰੀ ਦੇ ਨਾਲ।
ਫਗਵਾੜਾ ਦੀ ਸੰਸਥਾ ਵੱਲੋਂ ਜਾਂ ਕਿਸੇ ਆਪਾਂ ਕਹਿ ਦਈਏ ਕਮੇਟੀ ਵੱਲੋਂ ਜਿਹੜਾ ਮੰਦਰਾਂ ਦਾ ਧਾਰਮਿਕ ਸਮੱਗਰੀ ਆ, ਉਹਨੂੰ ਕੂੜੇਦਾਨ ਵਿੱਚ ਸੁੱਟ ਦਿੱਤਾ ਗਿਆ ਸੀ। ਉਸ ਤੋਂ ਬਾਅਦ ਤੁਸੀਂ ਆਵਾਜ਼ ਚੱਕੀ ਤੇ ਲੋਕਾਂ ਨੂੰ ਇਸ ਮੁੱਦੇ ਬਾਰੇ ਪਤਾ ਲੱਗਿਆ, ਤੇ ਕੀ ਮਾਮਲਾ ਸੀ ਤੇ ਅੱਜ ਕੀ ਗੱਲਬਾਤ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਹੋਈ ਇਹਦੇ ਬਾਰੇ?
ਤੇ ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਕੱਲ੍ਹ ਪਤਾ ਲੱਗਾ ਸੀ ਔਰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨੂੰ ਇਸ ਚੀਜ਼ ਦਾ ਪਤਾ ਲੱਗਾ ਹੈ, ਪਰ ਇਹਦੇ ਵਿੱਚ ਆਪਣੀ ਜੋ ਫਗਵਾੜਾ ਦੀ ਪੁਲਿਸ ਹੈ, ਉਹਨਾਂ ਨੇ ਬਹੁਤ ਵਧੀਆ ਰੋਲ ਆਪਣਾ ਅਦਾ ਕੀਤਾ ਹੈ ਔਰ ਉਹਦੀ ਇਨਵੈਸਟੀਗੇਸ਼ਨ ਕਰਕੇ ਉਹ ਤਹਿ ਤੱਕ ਪਹੁੰਚ ਚੁੱਕੇ ਸੀਗੇ। ਤੇ ਜਿਹਦੇ ਵਿੱਚ ਕਿ ਜਿਹੜੀ ਇੱਕ ਮੰਦਿਰ ਦੀ ਕਮੇਟੀ ਹੈ, ਉਹਨਾਂ ਦੇ ਸੇਵਾਦਾਰਾਂ ਵੱਲੋਂ ਇਹ ਗਲਤੀ ਹੋਈ ਸੀ, ਜਿਹਦਾ ਉਹਨਾਂ ਨੇ ਅਹਿਸਾਸ ਕੀਤਾ। ਔਰ ਮੈਂ ਮੇਰੀ ਪਰਸਨਲ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਜੋ ਬੇਅਦਬੀ ਹੋਈ, ਮੈਂ ਨਹੀਂ ਚਾਹੁੰਦਾ ਕਿ ਦੁਬਾਰਾ ਫਗਵਾੜੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋਵੇ ਜਾਂ ਜਿੰਨੀਆਂ ਵੀ ਇੱਥੇ ਸਾਡੇ ਧਾਰਮਿਕ ਕਮੇਟੀਆਂ ਕੋਈ ਵੀ ਬਣੀਆਂ, ਚਾਹੇ ਕੋਈ ਮੰਦਿਰ ਹੈ, ਕਿਸੇ ਦੀਆਂ ਵੀ ਹੈ, ਜੇ ਇਸ ਤਰ੍ਹਾਂ ਦੇ ਦੁਬਾਰਾ ਕੋਈ ਇਸ ਤਰ੍ਹਾਂ ਦੇ ਕੰਮ ਕਰਦੇ ਆ ਤੇ ਉਹ ਦੁਬਾਰਾ ਮਾਫੀ ਦੇ ਲਾਇਕ ਨਹੀਂ ਹੋਣਗੇ। ਔਰ ਮੈਂ ਸਾਰੇ ਮੰਦਿਰ ਕਮੇਟੀਆਂ ਨੂੰ ਚੇਤਾਵਨੀ ਦਿੰਦਾ ਕਿ ਦੁਬਾ ਕਿਸੇ ਵੀ ਜਗ੍ਹਾ ਤੇ ਇਸ ਤਰ੍ਹਾਂ ਜਿਹੜੀ ਆਪਣੇ ਕੋਈ ਵੀ ਹਾਰ ਸ਼ਿੰਗਾਰ ਜਾਂ ਕੋਈ ਵੀ ਪੂਜਾ ਦੀ ਸਮੱਗਰੀ ਹੈ, ਉਹਨਾਂ ਨੂੰ ਬਕਾਇਦਾ ਤੁਸੀਂ ਜਲ ਪ੍ਰਵਾਹ ਕਰੋ ਔਰ ਅਗਨੀ ਭੇਟ ਕਰੋ, ਪਰ ਇਸ ਤਰ੍ਹਾਂ ਢੇਰਾਂ ਦੇ ਵਿੱਚ ਜੇ ਦੇਖਾਂਗਾ ਤਾਂ ਦੁਬਾਰਾ ਉਸ ਚੀਜ਼ ਨੂੰ ਮੈਂ ਬਰਦਾਸ਼ਤ ਨਹੀਂ ਕਰਾਂਗਾ ਔਰ ਉਹਦੇ ਉੱਪਰ ਜਿਹੜੀ ਬਣ- ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਹੋਏਗੀ। ਅੱਜ ਤਾਂ ਉਹਨਾਂ ਨੇ ਮਾਫੀ ਮੰਗੀ ਹੈ ਐਜ਼ ਏ ਇਨਸਾਨੀਅਤ ਦੇ ਨਾਤੇ, ਉਹਨਾਂ ਨੇ ਜਦੋਂ ਅਹਿਸਾਸ ਕੀਤਾ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਮੈਂ ਆਪਣਾ ਫਰਜ਼ ਨਿਭਾਉਂਦੇ ਹੋਏ ਮੈਂ ਉਹਨਾਂ ਨੂੰ ਇੱਕ ਮੌਕਾ ਦੇ ਦਿੱਤਾ ਹੈ ਔਰ ਨਾਲ ਹੀ ਇਸ ਦੇ ਨਾਲ ਸਾਰੀ ਕਮੇਟੀਆਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਆਪਣੀ ਇਹ ਤੁਸੀਂ ਬੇਅਦਬੀ ਕਰ ਰਹੇ ਹੈ ਜਾਂ ਤੁਹਾਡੀ ਵਜ੍ਹਾ ਕਰਕੇ ਅਣਗਹਿਲੀ ਕਰਕੇ ਹੋ ਰਹੀਆਂ ਹੈ, ਉਹਨਾਂ ਤੇ ਥੋੜ੍ਹੀ ਸਖਤੀ ਨਾਲ ਪਹਿਰਾ ਦਿਓ ਤਾਂ ਕਿ ਕਿਸੇ ਨੂੰ ਇਹ ਕਹਿਣ ਦਾ ਮੌਕਾ ਨਾ ਮਿਲੇ।
ਜਿਹੜੀਆਂ ਹੋਰ ਵੀ ਕਮੇਟੀਆਂ ਨੇ, ਹੋ ਸਕਦਾ ਹੈ ਕਿ ਪਹਿਲਾਂ ਤੋਂ ਇਹ ਕੰਮ ਜਾਰੀ ਹੋਵੇ ਜਾਂ ਕਿ ਹਰ ਹਫਤੇ ਹੀ ਇਦਾਂ ਹੁੰਦਾ ਹੋਵੇ, ਕਿਉਂਕਿ ਸਫਾਈ ਤਾਂ ਕਰਨੀ, ਸਫਾਈ ਤੋਂ ਬਾਅਦ ਸਮਾਨ ਨੂੰ ਉਹ ਕਿੱਥੇ ਪਹੁੰਚਾਉਂਦੇ ਆ, ਇਹਦੇ ਬਾਰੇ ਕੁਝ ਤੁਹਾਨੂੰ ਪਤਾ ਲੱਗਾ ਜੀ?
ਨਹੀਂ, ਇਹਦੇ ਬਾਰੇ ਤਾਂ ਵੈਸੇ ਉਹਨਾਂ ਨੇ ਕੁਝ ਨਹੀਂ ਦੱਸਿਆ, ਪਰ ਇਹੀ ਕਿਹਾ ਕਿ ਜੋ ਵੀ ਪਹਿਲਾਂ ਸਮੱਗਰੀ ਹੁੰਦੀ ਹੈ, ਅਸੀਂ ਉਹਨੂੰ ਜਲ ਪ੍ਰਵਾਹ ਹੀ ਕਰਦੇ ਹਾਂ ਔਰ ਜੇ ਅੱਗੇ ਕਦੇ ਇਸ ਤਰ੍ਹਾਂ ਦੀ ਆਪਣੀ ਨੋਟਿਸ ਆਈ ਤਾਂ ਆਪਾਂ ਵੀ ਇਸ ਚੀਜ਼ ਦਾ ਧਿਆਨ ਰੱਖਾਂਗੇ, ਘੁੰਮਾਂਗੇ, ਜੇ ਕਿੱਥੇ ਨਜ਼ਰ ਆਈ ਤੇ ਉਹ 'ਤੇ ਫਿਰ ਦੁਬਾਰਾ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਮਾਫੀਨਾਮਾ ਨਹੀਂ ਹੋਊਗਾ।
ਕੀ
ਅਮਨ ਜੀ, ਤੁਹਾਨੂੰ ਕੀ ਲੱਗ ਰਿਹਾ, ਜਿਸ ਤਰ੍ਹਾਂ ਮੰਦਰ ਦੀ ਕਮੇਟੀ ਹੈ, ਜੇ ਮੰਦਰ ਦੀ ਕਮੇਟੀ ਇਹ ਕੰਮ ਕਰੇ ਤੇ ਆਮ ਬੰਦਾ ਕੀ ਕਰੇਗਾ ਜਿਹਨੂੰ ਸਮਝ ਨਹੀਂ ਹੋਏਗੀ?
ਬੜੀ ਸ਼ਰਮ ਦੀ ਗੱਲ ਹੈ ਸਾਡੇ ਲਈ ਔਰ ਮ- ਜੋ ਧਾਰਮਿਕ ਕਮੇਟੀ ਕੋਈ ਵੀ ਆਪਣੀਆਂ ਬਣੀਆਂ ਹੋਈਆਂ ਮੰਦਿਰ ਦੇ ਵਿੱਚ, ਅਸੀਂ ਮੰਦਿਰ ਦੀ ਸੇਵਾ ਕਰ ਰਹੇ ਹਾਂ, ਸੰਭਾਲ ਕਰ ਰਹੇ ਹਾਂ, ਔਰ ਉਹਨਾਂ ਦੀ ਇੱਕ ਨੈਤਿਕ ਤੌਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਇੱਕ ਸੇਵਾਦਾਰ ਨੂੰ ਆਪਾਂ ਕਹਿ ਦਈਏ ਸੇਵਾਦਾਰ ਤਾਂ ਹੋਊਗਾ, ਲੇਕਿਨ ਉੱਥੇ ਇੱਕ ਮੈਨੇਜਮੈਂਟ ਹੈ, ਕੋਈ ਵੀ ਚੀਜ਼ ਹੈ, ਉਹਨਾਂ ਦੀ ਦੇਖ ਰੇਖ ਅੰਡਰ ਸਾਰਾ ਕੁਝ ਹੁੰਦਾ ਹੈ। ਪਰ ਇਹ ਹੁਣ ਮੈਂ ਤਾਂ ਇਹੀ ਕਹੂੰਗਾ ਕਿ ਇੱਕ ਲਾਪਰਵਾਹੀ ਜਾਂ ਅਣਗਹਿਲੀ ਜਾਂ ਕਿਸ ਤਰ੍ਹਾਂ ਹੋਇਆ, ਪਰ ਉਹਨਾਂ ਨੇ ਜਿਸ ਤਰ੍ਹਾਂ ਸਾਰੀ ਸਮੁਦਾਇ ਨੇ ਬੈਠ ਕੇ ਰਿਅਲਾਈਜ਼ ਕੀਤਾ ਔਰ ਧਾਰਮਿਕ ਕਮੇਟੀ ਨੇ ਆਪਾਂ ਤੋਂ ਕਿਹਾ ਕਿ ਹਾਂ ਵੀ ਅਸੀਂ ਦਿਲੋਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਤੇ ਇਸ ਕਰਕੇ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਪਰ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ।
ਤੇ ਹੋਰ ਜਿਹੜੀਆਂ ਕਮੇਟੀਆਂ ਨੇ ਉਹਨਾਂ ਨੂੰ ਕੀ ਤੁਹਾਡੇ ਵੱਲੋਂ ਨਿਰਦੇਸ਼ ਜਾਂ ਮਤਲਬ ਚੇਤਾਵਨੀ ਹੋਵੇਗੀ ਕਿ ਜੇ ਗਾਂਹ ਤੋਂ ਵੀ ਇਦਾਂ ਦਾ ਕੋਈ ਅਪਮਾਨ ਹੁੰਦਾ ਹੋਇਆ ਤਾਂ ਉੱਤੇ ਕੀ ਕਰੇਗੀ ਸ਼ਿਵ ਸੈਨਾ ਉੱਧਵ ਬਾਲ ਸਾਹਿਬ ਠਾਕਰੇ?
ਕੋਈ ਸਮਝੌਤਾ ਨਹੀਂ ਹੋਏਗਾ ਔਰ ਸ਼ਿਵ ਸੈਨਾ ਹੈ ਬਾਲਾ ਸਾਹਿਬ ਠਾਕਰੇ ਦੀ ਇੱਕ ਜਿਹੜੀ ਸੋਚ ਹੈ, ਉਹ ਕਿਸੇ ਖਾਸ ਇੱਕ ਸਮੁਦਾਇ ਜਾਂ ਇੱਕ ਧਰਮ ਲਈ ਕੰਮ ਨਹੀਂ ਕਰਦੀ। ਕਿਸੇ ਵੀ ਧਰਮ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦੀ ਬੇਅਦਬੀ ਮਿਲਦੀ ਹੈ ਤੇ ਉਸ ਜਗ੍ਹਾ ਤੇ ਠੋਕ ਕੇ ਅਸੀਂ ਪਹਿਰਾ ਦੇਵਾਂਗੇ ਔਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਕੀ ਹੁਣ ਤੁਸੀਂ ਕੰਪਲੇਂਟ ਵਾਪਸ ਲੈ ਰਹੇ ਹੋ?
ਜਿਸ ਤਰੀਕੇ ਨਾਲ ਹੁਣ ਅ, ਸਾਰਾ ਮੈਟਰ ਸ਼ਾਊਟ ਆਊਟ ਹੋ ਗਿਆ ਹੈ ਤੇ ਮੈਨੂੰ ਲੱਗਦਾ ਹੈ ਕਿ ਮੈਨੂੰ ਇਹ ਕੰਪਲੇਂਟ ਹੁਣ ਵਾਪਸ ਲੈ ਲੈਣੀ ਚਾਹੀਦੀ ਹੈ।
ਇਹ ਸਾਰੇ ਪ੍ਰਕਰਨ ਦੇ ਵਿੱਚ ਦੋਸ਼ੀ ਕੌਣ ਪਾਇਆ ਗਿਆ? ਕਮੇਟੀ ਪਾਈ ਗਈ ਹੈ ਕਿ ਕੋਈ ਪਰਸਨਲੀ ਹੈ, ਕਿਸੇ ਬੰਦੇ ਦੀ ਸ਼ਰਾਰਤ ਹੈ?
ਦੇਖੋ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਸਾਡੇ ਇੱਕ ਸੇਵਾਦਾਰ ਤੋਂ ਹੀ ਗਲਤੀ ਹੋਈ ਹੈ ਤੇ ਉਹਨੂੰ
ਇਹ ਸੇਵਾਦਾਰ ਕਮੇਟੀ ਨੇ ਰੱਖਿਆ ਹੈ ਕਿ ਉਹ ਆਪਣੇ ਆਪ ਹੀ ਉੱਥੇ ਸੇਵਾ ਕਰਨ ਆ ਰਿਹਾ?
ਦੇਖੋ, ਇਹ ਚੀਜ਼ ਤਾਂ ਉਹਨਾਂ ਨੇ ਦੱਸੀ, ਪਰ ਉਹਨਾਂ ਨੇ ਕਮੇਟੀ ਨੇ ਰੱਖਿਆ ਹੋਇਆ ਹੈ ਔਰ ਉਹ ਕਾਫੀ ਦੇਰਾਂ ਤੋਂ ਉੱਥੇ ਸੇਵਾ ਕਰ ਰਿਹਾ ਹੈ।
ਇਹਦਾ ਮਤਲਬ ਇਹ ਸਾਰੇ ਪ੍ਰਕਰਨ 'ਚ ਕਮੇਟੀ ਵੀ ਕਿਤੇ ਨਾ ਕਿਤੇ ਦੋਸ਼ੀ ਹੈਗੀ ਹੈ।
ਦੇਖੋ, ਕਮੇਟੀ ਨੂੰ ਇਹ ਅਹਿਸਾਸ ਹੋਇਆ, ਉਹਨਾਂ ਨੇ ਤਾਂ ਹੀ ਅ, ਸਾਰਿਆਂ ਦੇ ਵਿੱਚ ਬੈਠ ਕੇ ਇਸ ਨੂੰ ਰਿਅਲਾਈਜ਼ ਕੀਤਾ ਤੇ ਮਾਫੀ ਮੰਗੀ ਹੈ।
ਤੇ ਕਮੇਟੀ ਨੇ ਇਸ ਚੀਜ਼ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਇੱਥੇ।
ਦੇਖੋ, ਉਹ ਕਹਿੰਦੇ ਵੈਸੇ ਅੱਗੇ ਤਾਂ ਕਦੇ ਇੱਦਾਂ ਹੋਇਆ ਨਹੀਂ, ਪਰ ਇਹ ਜੋ ਹੋਇਆ ਉਹ ਇਸੇ ਲਈ ਕਹਿੰਦੇ ਕਿ ਹਾਂ ਵੀ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਕਰਦੇ ਹਾਂ, ਪਰ ਮੈਂ ਬੇਨਤੀ ਕੀਤੀ ਹੈ ਉਹਨਾਂ ਨੂੰ ਕਿ ਦੁਬਾਰਾ ਇਹ ਚੀਜ਼ ਨਾ ਹੋਵੇ।